ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਚੌਥਾ ਪੰਚ ਪਦਾ। ਅਚਾਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪੰਚ ਪਦਾ, ਦੋ ਸ਼ਬਦ ਜੁੜੇ ਹੋਏ ਆ ਜੀ, ਪੰਜ ਅਤੇ ਪਦਾ, ਪੰਜ ਪਦਿਆਂ ਦਾ ਸ਼ਬਦ। ਪੰਚ ਦਾ, ਪੰਚ ਪਦਾ ਨਹੀਂ ਕਹਿਣਾ, ਪੰਚ ਪਦਾ। ਅਚਰ ਚਰੈ, ਅਚਰ ਨਹੀਂ ਕਹਿਣਾ, ਅਚਾਰ ਚਰੈ ਭਾਰਾ, ਸਿੱਧੀ ਬੁੱਧ, ਦੋਏ ਸ਼ਬਦ ਅਧਕ ਲਾ ਕੇ ਪੜ੍ਹਨੇ ਹਨ ਜੀ। ਪ੍ਰੇਮ ਕੇ ਸਾਰ ਲਾਗੇ ਤਨ ਭੀਤਰ, ਤਾਂ ਭ੍ਰਮ ਕਾਟਿਆ ਜਾਈ। ਭ੍ਰਮ ਅੱਧਾ ਰਾਰਾ ਹੈ, ਭਰਮ ਨਹੀਂ ਕਹਿਣਾ, ਭ੍ਰਮ ਕਾਟਿਆ, ਕੱਟਿਆ, ਇਹ ਅਰਥ ਹੈ ਸ਼ਬਦ ਦਾ, ਇਸ ਲਈ ਕਾਟਿਆ ਨਹੀਂ ਕਹਿਣਾ, ਕਾਟਿਆ। ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਗੋਬਿੰਦ, ਗੋਬਿੰਦ ਨਹੀਂ ਕਹਿਣਾ, ਗੋਬਿੰਦ ਆਪਣੇ, ਪੱਪੇ ਦੀ ਔਂਕੜ, ਆਪਣੇ ਨਹੀਂ ਕਹਿਣਾ, ਆਪਣੇ। ਜਨ ਕਉ, ਨੰਨਾ ਪੂਰਾ ਪੜ੍ਹਨਾ, ਜਨ ਨਹੀਂ ਕਹਿਣਾ, ਅਣਾਣਾ ਨਾ ਬਣੇ। ਜਨ ਕਉ, ਜਨ ਕੋ ਨਹੀਂ ਕਹਿਣਾ, ਕਉ। ਦੇਹ, ਦੇ ਨਹੀਂ ਕਹਿਣਾ ਜਾਂ ਦੇਹ, ਇਉਂ ਲਾਵਾਂ ਨਾ ਬਣੇ ਹਾਹੇ ਤੇ। ਦੇਹ ਵਡਿਆਈ, ਇਹ ਤਾਂ ਡੱਡਾ ਪੂਰਾ ਪੜ੍ਹਨਾ, ਵਡਿਆਈ ਨਾ ਬਣੇ, ਫਿਰ ਡਾੜਾ ਬਣ ਜਾਂਦਾ ਵਡਿਆਈ, ਇਉਂ ਨਹੀਂ ਕਹਿਣਾ, ਵਡਿਆਈ। ਗੁਰਮਤਿ RAM ਨਾਮ ਪਰਗਾਸਹੁ, ਸਦਾ ਰਹੋ ਸਰਣਾਈ ਰਹਾਉ। ਗੁਰਮਤਿ ਮੰਮੇ ਤੇ ਅਧਕ, ਪਰਗਾਸਹੁ, ਪਰਗਾਸਹੁ ਨਹੀਂ ਕਹਿਣਾ, ਪਰਗਾਸਹੁ। ਰਹੋ, ਦੋਏ ਹਾਹੇ ਪੜ੍ਹਨੇ ਆ, ਰਹੋ ਨਹੀਂ ਕਹਿਣਾ, ਰਹੋ। ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ।
ਹਰ ਜੀਉ ਕਿਰਪਾ ਕਰਹੁ ਗੁਰ ਮੇਲਹੁ, ਤਾਂ ਹਰ ਨਾਮ ਸਮਾਣਾ। ਕਿਰਪਾ ਕਰੋ, ਕਿਰਪਾ ਨਹੀਂ ਕਿਰਪਾ ਕਰਹੁ ਮੇਲਹੁ, ਹਾਹੇ ਦੀ ਔਂਕੜ ਬੋਲਣੀ ਹੈ, ਕਰੋ ਮੇਲੋ ਨਹੀਂ ਕਹਿਣਾ, ਕਰਹੁ ਮੇਲਹੁ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ। ਜਿਸ ਕੀ ਵਥ, ਵਾਵੇ ਤੇ ਅਧਕ ਲਾਉਣੀ ਹੈ। ਜਿਸਨੋ ਦੇ, ਜਿਸ ਨੂੰ ਨਹੀਂ ਕਹਿਣਾ, ਨੋ, ਜਿਸਨੋ ਦੇ, ਦੱਦੇ ਤੇ ਲਾਵਾਂ ਲਮਕਾ ਕੇ ਬੋਲਣਾ ਤਾਂ ਕਿ ਈੜੀ ਦੀ ਸਿਹਾਰੀ ਪੂਰੀ ਬੋਲੇ। ਵਸਤ ਅਨੂਪ ਅਤ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਅਲਖ, ਇਹਨੂੰ ਅਲਖ ਵੀ ਨਹੀਂ ਕਹਿਣਾ ਤੇ ਅਲੱਖ ਵੀ ਨਹੀਂ ਕਹਿਣਾ। ਅਤ ਅਗਮ ਅਗੋਚਰ, ਇਹਨੂੰ ਅਤ ਨਹੀਂ ਕਹਿਣਾ, ਅਧਕ ਨਹੀਂ ਲਾਉਣੀ। ਅਤ ਅਲਖ ਦੋਏ ਸ਼ਬਦ ਪੋਲੇ ਪੜ੍ਹਨੇ ਹਨ ਜੀ। ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਿਠਿਆਈ। ਚਾਖੀ ਕੱਸ ਕੇ ਚਾਖੀ ਨਹੀਂ ਕਹਿਣਾ, ਚਾਖੀ। ਗੂੰਗੇ, ਗੱਗੇ ਨੂੰ ਦਲੈਂਕੜੇ ਲੱਗੇ, ਗੂੰਗੇ ਨਹੀਂ ਕਹਿਣਾ, ਗੂੰਗੇ ਮਿਠਿਆਈ। ਮੰਮੇ ਨੂੰ ਸਿਹਾਰੀ, ਮਠਿਆਈ ਨਹੀਂ ਕਹਿਣਾ, ਮਿਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਲੁਕੈ ਰੱਖੈ, ਦੋਏ ਸ਼ਬਦ ਅਧਕ ਲਾ ਕੇ ਲੁਕਾਈ, ਲੱਲੇ ਦੀ ਔਂਕੜ, ਇਹਨੂੰ ਲੁਕਾਈ ਨਹੀਂ ਕਹਿਣਾ, ਲੁਕਾਈ ਲੁਕਾਇਆ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਸਭਨਾ ਭੱਬਾ, ਸਭ ਕਿਛ, ਇਹਨੂੰ ਸਭ ਜਾਂ ਸਭਨਾ ਨਹੀਂ ਕਹਿਣਾ, ਸਭ ਕਿਛ ਸਭਨਾ। ਜਿਸਨੋ ਦਾਤ ਕਰਹਿ ਸੋ ਪਾਈ, ਜਨ ਨਾਨਕ ਅਵਰ ਨ ਕੋਈ। ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਤੁਕੇ, ਤਿੰਨ ਤੁਕਿਆਂ ਦਾ ਸ਼ਬਦ, ਤੇ ਤੁਕੇ ਨਹੀਂ ਕਹਿਣਾ, ਤੇ ਤੁਕੇ। ਕਿਸ ਹਉ ਜਾਚੀ ਕਿਸ ਆਰਾਧੀ, ਜਾ ਸਭ ਕੋ ਕੀਤਾ ਹੋਸੀ।
ਜਾਚੀ ਕੱਸ ਕੇ ਆਰਾਧੀ, ਆੜੇ ਦਾ ਕੰਨਾ, ਆਰਾਧੀ ਨਹੀਂ ਕਹਿਣਾ, ਆਰਾਧੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ ਰਲਸੀ। ਇਕੱਠਾ ਪੜ੍ਹਨਾ ਹੈ ਜੀ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਦੇਸੀ ਨਹੀਂ ਕਹਿਣਾ, ਦੇਸੀ ਕੱਸ ਕੇ। ਨਿਰੰਕਾਰ, ਨਿਰੰਕਾਰ ਨਹੀਂ ਕਹਿਣਾ, ਨੰਨੇ ਨੂੰ ਸਿਹਾਰੀ, ਨਿਰੰਕਾਰ। ਹਰ ਜੀਉ ਤੇਰੀ ਦਾਤੀ ਰਾਜਾ, ਮਾਨਸ ਬਪੁੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ ਰਹਾਉ। ਦਾਤੀ ਕੱਸ ਕੇ ਰਾਜਾ, ਰੱਜ ਗਿਆ ਤੇਰੀਆਂ ਦਾਤਾਂ ਨਾਲ, ਤੇਰੀ ਦਾਤੀ ਰਾਜਾ। ਦਾਤੀ ਨਹੀਂ ਕਹਿਣਾ ਜਾਂ ਰਾਜਾ ਨਹੀਂ ਕਹਿਣਾ, ਦਾਤੀ ਰਾਜਾ। ਬਪੁੜਾ, ਬੱਬੇ ਤੇ ਅਧਕ ਪੱਪੇ ਦੀ ਔਂਕੜ, ਬਪੜਾ ਵੀ ਨਹੀਂ ਕਹਿਣਾ, ਬਪੁੜਾ ਕਿਆ ਸਾਲਾਹੀ। ਸੱਸੇ ਦਾ ਕੰਨਾ ਪੜ੍ਹਨਾ ਹੈ, ਸਲਾਹੀ ਨਹੀਂ ਕਹਿਣਾ, ਸਾਲਾਹੀ। ਕਿਆ ਤਿਸ ਕਾ ਮੁਹਤਾਜਾ, ਮੁਹਤਾਜਾ ਨਹੀਂ ਕਹਿਣਾ, ਮੁਹਤਾਜਾ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਐਸਾ ਧਨ ਦੀਆ ਸੁਖ ਦਾਤੈ, ਨਿਖੁੱਟ ਨ ਕਬਹੀ ਜਾਈ। ਨਿਖੁੱਟ, ਨੰਨੇ ਦੀ ਸਿਹਾਰੀ ਖੱਖੇ ਤੇ ਅਧਕ ਲਾਉਣੀ ਹੈ, ਇਹਨੂੰ ਨਿਖਟ ਨਹੀਂ ਕਹਿਣਾ ਜਾਂ ਨਖੁੱਟ ਨਹੀਂ ਕਹਿਣਾ, ਨਿਖੁੱਟ। ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਸਹਿਜ, ਸਹਿਜ ਨਹੀਂ ਕਹਿਣਾ, ਹਾਹਾ ਬੋਲਣਾ, ਸਹਿਜ ਮਿਲਾਈ। ਮੰਮੇ ਨੂੰ ਸਿਹਾਰੀ ਲੱਗੀ ਹੈ, ਮਲਾਈ ਨਹੀਂ ਕਹਿਣਾ, ਮਿਲਾਈ। ਮਨ ਨਾਮ ਜਪ ਨਾਮ ਆਰਾਧ, ਅਨ ਦਿਨ ਨਾਮ ਵਖਾਣੀ। ਮਨ ਨਾਮ, ਮਨ ਨਾਮ ਨਹੀਂ ਕਹਿਣਾ, ਦੋਏ ਨੰਨੇ ਪੂਰੇ ਤੇ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ। ਮਨ ਨਾਮ ਆਰਾਧ, ਆੜੇ ਦਾ ਕੰਨਾ ਪੜ੍ਹਨਾ, ਆਰਾਧ ਨਹੀਂ ਕਹਿਣਾ। ਅਨ ਦਿਨ, ਅਨ ਦਿਨ ਨਹੀਂ ਕਹਿਣਾ, ਨੰਨੇ ਬੋਲਣੇ ਆ, ਨਾਣਾ ਨਾ ਬਣੇ, ਅਨ ਦਿਨ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਉਪਦੇਸ਼, ਊੜੇ ਦੀ ਔਂਕੜ, ਉਪਦੇਸ਼ ਨਹੀਂ ਕਹਿਣਾ, ਉਪਦੇਸ਼ ਸਭ ਚੂਕੀ, ਚੱਚੇ ਤੇ ਅਧਕ ਲਾ ਕੇ ਕੱਸ ਕੇ ਚੂਕੀ ਨਹੀਂ ਕਹਿਣਾ, ਚੂਕੀ। ਜਿਨ ਕਉ ਕਿਰਪਾਲ ਹੁਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ। ਸਰਬ, ਸਰਬ ਨਹੀਂ ਕਹਿਣਾ, ਬੱਬਾ ਬੋਲਣਾ, ਸਰਬ ਜੀਆਂ, ਜੀਆਂ ਆੜੇ ਨੂੰ ਕੰਨਾ ਬਿੰਦੀ, ਜੀਆਂ, ਜੀਆਂ ਨਹੀਂ ਕਹਿਣਾ, ਜੀਆਂ ਭਾਵ ਜੀਵਾਂ ਦਾ, ਜੀਆ ਦਾ ਅਰਥ ਹੁੰਦਾ ਜੀਵਿਆ। ਦਇਆਲਾ, ਦੱਦਾ ਈੜੀ ਨੂੰ ਸਿਹਾਰੀ, ਦਿਆਲਾ ਨਹੀਂ ਕਹਿਣਾ, ਦਇਆਲਾ। ਕੀਮਤ ਕੌਣ, ਕੌਣ ਊੜੇ ਦੀ ਔਂਕੜ ਕੱਕੇ ਤੇ ਕਣੌੜਾ ਬਣਾਉਣਾ, ਕੌਣ ਨਹੀਂ ਕਹਿਣਾ, ਕੌਣ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਹਮ ਬਾਲ, ਹਮ ਬਾਲ ਨਹੀਂ ਕਹਿਣਾ, ਹਮ ਮੰਮਾ ਪੂਰਾ, ਹਮ ਬਾਲ ਗੋਪਾਲਾ, ਗੱਗੇ ਦੀ ਔਂਕੜ, ਗੋਪਾਲਾ ਨਹੀਂ ਕਹਿਣਾ, ਗੋਪਾਲਾ। ਰਾਖ ਲੇਹੁ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ।